ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਇਹ ਅੱਜ ਸਾਡੇ ਨਾਲ ਨੇ ਅ, ਕੁਲਵਿੰਦਰ ਸਿੰਘ ਜੀ, ਇਹ ਆਇਰਲੈਂਡ ਤੋਂ ਹੈਗੇ ਨੇ। ਇਹ ਵੈਸੇ ਦੱਸਦੇ ਨੇ ਕਿ ਅਸੀਂ ਦਿੱਲੀ ਤੋਂ ਗਏ ਆ ਤੇ ਇਹਨਾਂ ਤੋਂ ਸੁਣਨੇ ਆ ਸਤਿਗੁਰੂ ਜੀ ਦੀ ਸਾਖੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਅਤੇ ਅਸੀਂ ਦਿੱਲੀ ਤੋਂ ਗਏ, ਆਇਰਲੈਂਡ ਗਏ ਹਾਂ, ਦੋ ਹਜ਼ਾਰ ਇੱਕ 'ਚ ਗਏ ਉੱਥੇ। ਅਤੇ ਮੇਰਾ ਮੈਰਿਜ ਹੋਈ ਸੀ ਨਾਈਨ ਉੱਨੀ ਸੌ ਅੱਸੀ 'ਚ ਹੋਈ ਸੀ, ਨਾਈਨਟੀਨ ਏਟੀ 'ਚ। ਅਤੇ ਉਦੋਂ ਉਸ ਤੋਂ ਬਾਅਦ 'ਚ ਸਾਡੀ ਵਾਈਫ ਜਿਹੜੀ ਸੀ ਉਹ ਖੁੱਲ੍ਹੇ ਪਰਿਵਾਰ ਤੋਂ ਸੀਗੇ ਸੀ ਵੈਸੇ। ਅਤੇ ਉਹਨਾਂ ਦੇ ਇੱਕ ਸੁਪਨੇ 'ਚ ਆਇਆ ਕਿ ਇੱਕ ਚਿੱਟੇ ਵਸਤਰ ਵਾਲੇ ਐਂ ਕੜੇ ਸਾਰਾ ਸੋਹਣਾ ਲੰਬੇ ਉੱਚੇ ਸੀਗੇ ਅਤੇ ਉਹਨਾਂ ਹੱਥਾਂ ਵਿੱਚ ਦੋ ਇਸ ਤਰ੍ਹਾਂ ਬੇਬੀ ਫੜੇ ਸੀਗੇ। ਅਤੇ ਉਹਨਾਂ ਨੇ ਅਰਜ਼ ਕੀਤੀ ਬਈ ਇੱਕ ਆ ਇੱਕ ਥੋੜ੍ਹੀ ਇਸੇ ਚੰਗੀ ਸੀਗੀ, ਇੱਕ ਦੀ ਥੋੜ੍ਹਾ ਕਮਜ਼ੋਰ ਸੀਗਾ।
ਹੂੰ
ਅਤੇ ਪਾਤਸ਼ਾਹ ਜੀ ਹੁਕਮ ਕੀਤਾ ਵੀ ਇੱਕ ਸਾਨੂੰ ਦੇ ਦਿਓ। ਅਤੇ ਸਾਡੇ ਵਾਈਫ ਦੇਖਦੇ ਇੱਧਰ ਵੀ ਦੇਖਦੇ ਇੱਧਰ ਵੀ ਦੇਖਦੇ ਆ ਵੀ ਮੈਂ ਹੁਣ ਕਹਿੰਦਾ ਵਾਂ ਇੱਕ ਦੀ ਫਿਰ ਨਾ ਸਿਹਤ ਕਮਜ਼ੋਰ ਸੀਗੀ ਅਤੇ ਫਿਰ ਪਾਤਸ਼ਾਹ ਜੀ ਨੂੰ ਉਹ ਦੇ ਦਿੱਤਾ। ਫਿਰ ਇਸੇ ਤਰ੍ਹਾਂ ਹੋਇਆ ਜੀ ਸਾਡੇ ਫਿਰ ਨਾਈਨਟੀਨ ਏਟੀ ਟੂ ਵਿੱਚ ਬੇਟਾ ਹੋਇਆ ਮੇਰੇ ਜਨਵਰੀ ਵਿੱਚ, ਅਤੇ ਉਹ ਸਵਾ ਮਹੀਨਾ ਚਾਲੀ ਕੁ ਦਿਨ ਠੀਕ ਰਿਹਾ ਜੀ।
ਜੀ।
ਉਸ ਤੋਂ ਬਾਅਦ ਫਿਰ ਉਹਨਾਂ ਟੱਟੀਆਂ ਉਲਟੀਆਂ ਲੱਗ ਗਈਆਂ, ਕਾਫੀ ਨਾ ਹੋ ਗਿਆ, ਠੀਕ ਨਹੀਂ ਰਿਹਾ ਉਹ, ਡਾਇਰੀਆ ਬਹੁਤ ਹੋ ਗਿਆ, ਕਾਫੀ ਚੈੱਕਅਪ ਵਗੈਰਾ ਕਰਾਇਆ। ਇਨ ਦੀ ਐਂਡ ਫਿਰ ਅਸੀਂ ਹੋਸਪਿਟਲ ਲੈ ਗਏ ਉਹਨੂੰ ਦਿੱਲੀ ਕਲਾਵਤੀ ਹੋਸਪਿਟਲ 'ਚ।
ਹੂੰ
ਅਤੇ ਉੱਥੇ ਫਿਰ ਪਤਾ ਲੱਗਾ ਸਾਨੂੰ ਵੀ ਸੱਚੇ ਪਾਤਸ਼ਾਹ ਜੀ ਦਿੱਲੀ ਆਇਆ ਵਾ, ਇਹ ਪੂਸਾ ਰੋਡ ਕੋਠੀ ਸੱਚੇ ਪਾਤਸ਼ਾਹ ਜੀ। ਅਤੇ ਮੈਂ ਅਤੇ ਮੇਰੇ ਮੰਮੀ ਫਿਰ ਅਸੀਂ ਉਸੇ ਵੇਲੇ ਕਲਾਵਤੀ ਹੋਸਪਿਟਲ ਫਟਾਫਟ ਉੱਥੇ ਕੋਠੀ 'ਤੇ ਆ ਗਏ ਜੀ। ਹਾਂਜੀ, ਉੱਥੇ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ ਅਤੇ ਸਾਡੇ ਮੰਮੀ ਮੇਰੇ ਇਸ ਤਰ੍ਹਾਂ ਝੋਲੀ ਅੱਡ ਕੇ ਪਾਤਸ਼ਾਹ ਮੂਹਰੇ ਇਸ ਤਰ੍ਹਾਂ ਹੋ ਗਏ ਅਤੇ ਅਤੇ ਰੋਣ ਲੱਗ ਪਏ। ਪਾਤਸ਼ਾਹ ਜੀ ਸੱਜੇ ਬਚਨ ਕੀਤਾ ਜੀ, ਆਈ ਚੀਜ਼ ਦੀ ਖੁਸ਼ੀ ਨਾ ਕਰੀਏ, ਗਈ ਦਾ ਗਮ ਨਾ ਕਰੀਏ, ਉਹਨਾਂ ਨਾਮ ਦੀ ਵਰਨੀ ਕਰਾਓ। ਉੱਧਰੋਂ ਪਾਤਸ਼ਾਹੀ ਬਚਨ ਹੋਇਆ ਅਤੇ ਉੱਧਰੋਂ ਹੋਸਪਿਟਲ 'ਚ ਬੱਚੇ ਨੇ ਸਵਾਸ ਦੇ ਦਿੱਤੇ ਆ। ਇਸ ਤਰ੍ਹਾਂ ਹੋਇਆ ਕੁਛ ਸਾਡਾ। ਅਤੇ ਹਾਂਜੀ, ਤਾਂ ਇਹ ਤਾਂ ਕੌਤਕ ਸੀ ਸਾਡਾ ਤਾਂ ਇੰਨਾ ਕੁ ਜੀ। ਤਾਂ
ਬਹੁਤ ਬਹੁਤ ਧੰਨਵਾਦ ਜੀ। ਸੰਤਾਂ ਨੇ ਆਪਣੇ ਘਰ ਦੇ ਦਾ ਦੱਸਿਆ ਜੀ, ਜੋ ਚੀਜ਼ ਸੁਪਨੇ ਚ ਆਈ ਉਹ ਹਕੀਕਤ ਵਿੱਚ ਹੋਈ ਤੇ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਇਹਨਾਂ ਨੇ ਪਰਿਵਾਰ ਨੇ ਭਾਣਾ ਮੰਨਿਆ ਜੀ। ਤੇ ਦੇਖਦੇ ਰਹੋ ਜੀ NamdhariMediaIndia. ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਧੰਨਵਾਦ।